ਦੇਖੋ, ਇਸ ਤਰ੍ਹਾਂ ਕਿ ਮੇਰੀ ਕੋਸ਼ਿਸ਼ ਹਮੇਸ਼ਾ ਇਹ ਹੁੰਦੀ ਹੈ ਕਿ ਜੋ ਚੀਜ਼ਾਂ ਤੁਹਾਡੇ ਕੋਲ ਆਲਰੇਡੀ ਅਵੇਲੇਬਲ ਹੈਗੀਆਂ।
ਬਾਹਰ ਕੀ ਆਏ ਹੋਰ ਕੀ ਦਿਖਾਵਾਂ ਮੈਂ?
ਬਾਕੀ ਆ ਜਾਓ ਸਾਰੇ ਅੰਦਰ ਆ ਜਾਓ। ਇੱਕ ਵਾਰ ਉਹ ਇੱਕ ਉਹ।
ਉਹਨਾਂ ਨੇ ਉੱਥੇ ਕਿਹਾ ਬੱਚੇ ਵੀ ਇੱਥੇ ਆ ਜਾਓ।
ਚਲੋ ਚਲੋ ਚਲੋ, ਤੁਸੀਂ ਇੱਧਰ ਆਓ।
ਬੱਚੇ ਆਏ ਪਰ ਨਹੀਂ ਜਾਣੇ। ਹਾਂ, ਰੋਸ਼ਨੀ ਇੱਧਰ ਗਿਆ। ਫੋਟੋ ਸਾਣੇ ਮੇਰੇ ਨਾਲ ਆਇਆ ਜੋਤੀ ਅਖਬਾਰ ਚ ਆਣਾ ਤਾਂ ਨਹੀਂ ਆਇਆ। ਫੜ ਫੜ।
ਉਹ ਆ ਜਾ, ਪੁਲ ਦੇ ਥੱਲੇ ਆ ਜਾ।
ਚੱਲ ਇਸ ਤੇ ਚਲੋ।
ਪੁਲ ਦੇ ਥੱਲੇ ਆ ਜਾ।
ਫਿਰ ਉਧਰ ਕਰ ਲਾਂਗੇ।
ਆ ਜਾ, ਆ ਤਾਂ ਗਿਆ ਹੁਣ, ਆ ਜਾ।
ਉੱਧਰ ਜਾ ਕੇ ਕਰਿਆ ਭੈਣ ਮਨ ਫਿਰ ਮੈਂ ਕਿਵੇਂ ਕਰਾਂ, ਕੀ ਤੋਂ ਕਰਵਾਵਾਂ?
थोड़ा साथ साथ वो आगे आ जाओ।
ਪਿੱਛੇ ਨੂੰ ਜੇ ਪਿੱਛੇ ਨੂੰ ਸਾਈਡ।
ਯਾਰ, ਮੈਂ ਰਿਕਾਰਡਿੰਗ ਦੇਖੋ ਕਿੱਧਰ ਹੈਗਾ। ਆਸਤਾ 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 ਆਸਤਾ।
ਖਤਮ ਨਾ ਕਰਿਓ, ਬਾਅਦ ਦੇ ਵਿੱਚ ਹੀ ਤੁਹਾਨੂੰ ਐਕਸਪਲੇਨ ਕਰੂੰਗਾ। ਠੀਕ ਹੈ ਜੀ, ਸਾਰਾ ਇਹ ਸਾਰਾ ਇੱਥੋਂ ਦਾ ਪਹਿਲਾਂ ਸ਼ੁਰੂ 'ਚ ਦੇਖੋ, ਬਜ਼ੁਰਗਾਂ ਦੇ ਬੈਠਣ ਲਈ, ਫਿਰ ਉਹ ਬੂਟੇ ਜਿਹੜੇ ਕਿ ਛਾਂ ਦੇ ਵਿੱਚ ਚੱਲਦੇ ਨੇ, ਠੀਕ ਹੈ ਜੀ, ਉਹ ਬੂਟੇ ਲਗਾਏ ਗਏ ਨੇ। ਫਿਰ ਆਹ ਬੱਚਿਆਂ ਦਾ ਕਿਡ ਜ਼ੋਨ ਆ ਗਿਆ। ਇਹ ਆਪਾਂ ਦੇਖਦੇ ਕੀ ਹਾਂ ਕਿ ਅੱਜ ਕੱਲ੍ਹ ਬੱਚੇ ਮਿੱਟੀ ਦੇ ਵਿੱਚ ਨਹੀਂ ਖੇਡਦੇ, ਪਰ ਉਹ ਖੇਡਣਾ ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਆਪਾਂ ਲੋਕ ਖੇਡਦੇ ਹੁੰਦੇ ਸੀਗੇ।
ਤਾਂ ਹੀ ਛੱਡਿਆ ਹੋਇਆ ਹੈ, ਕਿਉਂਕਿ ਬੱਚਿਆਂ ਨੇ ਸ਼ਰਾਰਤਾਂ ਕਰਨੀਆਂ ਨੇ, ਬਲਕਿ ਜ਼ਰੂਰੀ ਹੈ ਇਹ ਕਿ ਨੰਗੇ ਪੈਰੀ ਬੱਚੇ ਮਿੱਟੀ ਦੇ ਵਿੱਚ ਖੇਡਣ। ਬਾਹਰ ਕੋਈ ਰੋੜੀ ਖੇਡਣਗੇ, ਕੋਈ ਰੋੜੀ ਬਜਰੀ ਚੁਭੂਗੀ ਉਹਨਾਂ ਦੇ ਪੈਰਾਂ 'ਚ, ਕੋਈ ਕੰਚ ਦਾ ਪੀਸ ਚੁਭੂਗਾ। ਇੱਥੇ ਬੱਚੇ ਖੇਡਣ। ਆਹ ਪੱਕਾ ਹੋ ਗਿਆ।
ਚੱਲ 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 ਚੱਲ।
ਤਾਂ ਫਸ ਗਿਆ ਆਪਾਂ ਨੂੰ।
ਆ ਜਾ, ਆ ਜਾ, ਉਧਰ ਦੀ ਆ ਜਾ। ਆ ਜਾ, ਆ ਜਾ, ਆ ਜਾ।
ਇੱਥੇ ਆ ਕੇ ਸਵੇਰੇ ਸ਼ਾਮ ਯੋਗਾ ਕਰਨਾ। ਯੋਗਾ
ਆਲਰੇਡੀ ਦੋ ਬੈਚ ਚੱਲ ਰਹੇ ਆ ਯੋਗਾ ਦੇ।
ਚੱਲ ਰਹੇ ਨੇ ਜੀ।
ਮਾਰਨਿੰਗ ਔਰ ਈਵਨਿੰਗ ਟਾਈਮ।
ਔਰ 200 ਮੀਟਰ ਦਾ ਟਰੈਕ ਹੈ ਰਾਜੀਵ ਜੀ।
ਅੱਗੇ ਹੋ ਜਾ, ਅੱਗੇ ਹੋ ਜਾ ਸੁਨੀਲ।
ਦੇਖਣ ਵਾਲੀ ਗੱਲ ਇਹ ਵੀ ਇੰਨਾ ਕੁ ਜਿਹੜਾ ਛੋਟਾ ਜਿਹਾ ਲੱਗਦਾ ਸੀਗਾ, ਇਹ 200 ਮੀਟਰ ਦਾ ਟਰੈਕ ਹੈ ਪੂਰਾ ਇਹ। ਆ ਬੱਚੇ ਖੇਡ ਰਹੇ।
ਸਰ, ਬੱਚਿਆਂ ਲਈ ਖਾਸ ਧਿਆਨ ਰੱਖਿਆ ਗਿਆ।
ਬੱਚਿਆਂ ਲਈ ਖਾਸ ਹੈ ਜੀ, ਓਪਨ ਜਿਮ ਜਾਂ ਪਲੇਗਰਾਉਂਡ ਇਹਨੂੰ ਕਹਿ ਸਕਦੇ ਹੋ ਤੁਸੀਂ। ਕੀ ਹਾਲ ਹੈ ਬੇਟਾ, ਠੀਕ ਹੈ? ਚੱਲ ਕਰਕੇ ਦਿਖਾ।
ਆ ਜਾ, ਆ ਜਾ ਪੁੱਤਰ, ਆ ਇੱਧਰ ਆ।
ਆਇਆ, ਚੜ ਜਾ।
ਕਰ ਦੇ ਲੱਗੀ ਨਾ।
ਮੈਂ ਵੀ ਚੜ ਜਾ, ਟੁੱਟ ਤਾਂ ਨਹੀਂ
ਹਾਂਜੀ, ਗਿਰਦਾ ਨਹੀਂ।
ਲਾ। ਯਾਰ, ਕਿਆ ਬਾਤ ਹੈ, ਚੜਾਈ ਹੈ ਤੇਰੀ ਯਾਰ। ਹੈ ਉਹ ਬਸ ਗੁਰੂ ਡੇ ਨਾ।
ਓਲਡ ਏਜ ਤੇ ਯੰਗ ਦੋਨਾਂ ਲਈ ਮਸ਼ੀਨ।
ਆਹਾ, ਇਹ
ਰੋਟੇਟਰ ਆ ਗਈ, ਰੋਟੇਟਰ ਆਈ।
ਇਹ ਸੋਨੀਆ, ਤੇਰੇ ਮੇਰੇ ਵਰਗਿਆਂ ਲਈ ਇਹ ਬਹੁਤ ਜ਼ਰੂਰੀ ਹੈ ਹੁਣ।
ਤੁਹਾਡੇ ਵਾਸਤੇ ਨਹੀਂ ਹੈ ਭਈਆ, ਮੇਰੇ ਵਾਸਤੇ।
ਉਹ ਮੇਰੇ ਲਈ, ਮੈਂ ਵੀ ਮੋਟਾ ਹੋ ਗਿਆ ਭੈਣੇ ਹੁਣ। ਮੈਂ ਐਕਸਰਸਾਈਜ਼ ਹੁੰਦੀ ਨਹੀਂ ਹੈਗੀ, ਵੇਟ ਵਧਿਆ ਪਿਆ।
ਤੁਹਾਡੇ ਵਾਸਤੇ ਆਹ ਸੀਗਾ ਜੀ ਇੱਧਰਲਾ।
ਕਿਹੜਾ?
ਕਿਹੜਾ?
ਬੈਂਚ ਪ੍ਰੈਸ ਵਗੈਰਾ ਸਾਰੀਆਂ ਹੈਗੀਆਂ ਨੇ।
ਅਰੇ ਮੇਰੇ ਵਾਸਤੇ ਇਹ ਨਹੀਂ ਹੈ, ਮੇਰੇ ਵਾਸਤੇ ਇੱਕ ਹੋਰ ਚੀਜ਼ ਹੈ।
ਚਲੋ ਇਹ ਬੀਬੀਆਂ ਵਾਸਤੇ ਹੈ।
ਹੂੰ।
ਜੋ ਤਾਂ ਇਸ ਲੱਗਣਾ ਸਾਰਾ।
ਆਈਏ ਇੱਧਰ ਮੜਿਆ।
ਆਪਣੇ ਆਪਣੇ ਵਜਨ ਚੱਕਣਾ ਹੈ।
ਇਹ ਕਿਵੇਂ ਇਹ ਪੁੱਲਾ ਸ਼ੋਲਡਰ ਰੇਜ਼ ਜੀ।
ਆਹ ਤੁਹਾਡੇ ਵਾਸਤੇ ਹੈ।
ਚਲੋ ਜੀ, ਕਰਿਆ ਕਰੋ ਪ੍ਰਧਾਨ ਜੀ ਉਹਦੇ। ਆਹਾ, ਉਹ ਪਹਿਲਾਂ ਦੀ ਤਰ੍ਹਾਂ ਗ੍ਰੀਨ ਬੈਲਟ ਆ ਗਈ ਜੀ, ਸੇਮ ਗ੍ਰੀਨ ਬੈਲਟ ਆ ਗਈ ਪੂਰੀ।
ਮੈਂ ਤਾਂ ਕਿਹਾ ਸੀਗਾ ਇੱਕ ਸਾਨੂੰ ਮਾਲੀ ਦੋ ਜਿਹੜਾ ਪਰਮਾਨੈਂਟ ਰਵੇ।
ਇੱਥੇ ਬੈਠ ਕੇ ਬਜ਼ੁਰਗਾਂ ਨੇ ਗੱਪਾਂ ਸ਼ੱਪਾਂ ਮਾਰਨੀਆਂ ਨੇ ਜੀ, ਲੇਡੀਜ਼ ਨੇ ਚੁਗਲੀਆਂ ਕਰਨੀਆਂ ਨੇ ਜੀ।
ਸੁਨੀਲ, ਪਿੱਛੇ ਜਾ।
ਹੈਂ ਹੈਂ ਆ ਇਧਰਲੇ ਪਾਸੇ ਇੱਕ ਬਲਾਕ ਅਸੀਂ ਛੱਡਦਾ, ਦੇਖੋ ਤਜਵੀਜ਼ ਦਿਖਾਵਾਂ ਤੁਹਾਨੂੰ। ਹਾਂਜੀ, ਉਹਨੇ ਆ ਕੇ ਯੂ ਟਰਨ ਲੈਣਾ, ਉਹਨੂੰ ਉੱਪਰ ਦੀ ਘੁੰਮ ਕੇ ਆਉਣ ਦੀ ਲੋੜ ਨਹੀਂ। ਇੱਕ ਪਹਿਲੇ ਹੀ ਰੱਖੋ ਯੂ ਟਰਨ ਲੈ ਕੇ, ਸਪੋਜ਼ ਗਲਤੀ ਨਾਲ ਮੁੜਿਆ ਕੋਈ, ਤਾਂ ਇਧਰੋਂ ਯੂ ਟਰਨ ਲੈ ਕੇ ਖੜ ਜੇ। ਠੀਕ ਹੈ। ਇੱਕ ਇੱਥੇ ਯਾਰ ਆਪਣਾ ਇੱਥੇ ਬੋਰਡ ਵੀ ਲਵਾ ਦਿਓ, ਰਿਫਲੈਕਟਰ ਲਵਾ ਦਿਓ, ਇੱਕ ਰਿਫਲੈਕਟਰ ਵੀ ਲਵਾ ਦਿਓ, ਛੋਟੇ ਸਪੀਡ ਬ੍ਰੇਕਰ ਵੀ ਲਵਾ ਦਿਓ ਤੇ ਯੂ ਟਰਨ ਦਾ ਬੋਰਡ ਵੀ ਲਵਾ ਦਿਓ।
भैया, एक और लगवा दो ਮਿਰਰ।
ਵੀ ਸਮਝ ਗਏ ਨਹੀਂ? ਯੂ ਟਰਨ ਸ਼ੋਅ ਕਰਦਾ ਹੋਵੇ, ਸਿਰਫ ਉੱਥੇ ਲਵਾ ਦਿਓ ਇੱਕ, ਜੇ ਕਿਸੇ ਨੇ ਮੁੜਨਾ ਤਾਂ ਇੱਥੇ ਮੁੜ ਜੇ ਉਹ।
ਮਿਰਰ ਵੀ ਲੱਗ ਜਾਣਾ, ਮਿਰਰ ਵੀ ਇੱਕ।
ਮਿਰਰ ਵੀ ਲਵਾ ਦਿਓ। ਬੇਟਾ, ਇਹਦੇ ਵਿੱਚ ਕਿਆਰੀਆਂ ਦੇ ਵਿੱਚ ਦੀ ਨਹੀਂ।
ਬਹੁਤ ਹੀ ਸ਼ਾਨਦਾਰ ਤਰੀਕਾ।
ਇੱਥੇ ਯੋਗਾ ਇੰਸਟ੍ਰਕਟਰ ਆਉਂਦਾ ਨਾ ਜੀ?
ਹਾਂਜੀ।
ਬਸ ਠੀਕ ਹੈ। ਕਿੰਨੇ ਲੇਡੀ ਕਿੰਨੇ ਆਏ ਨੇ, ਕਿੰਨੇ ਬੰਦੇ ਨੇ ਟੋਟਲ?
ਸਵੇਰੇ ਮਾਰਨਿੰਗ ਟਾਈਮ ਹੁੰਦਾ ਭਈਆ, ਇੱਕ ਤਾਂ Arora ਕਲੋਨੀ ਚ ਸ਼ਾਮ ਦਾ ਬੈਚ ਹੈ, ਇੱਕ ਆਨੰਦ ਵਿਹਾਰ ਵਿੱਚ ਹੈਗਾ, ਉਹ ਸਵੇਰੇ ਦਾ ਬੈਚ ਹੈ।
ਹਾਂ ਹਾਂ,
ਉਹ ਇਹ ਆਪਣੀ ਜਿਹੜੀ ਪਿੱਛੇ ਜਿੰਨਾ ਵੀ ਏਰੀਆ ਹੈਗਾ, ਤੇ ਉਹਨਾਂ ਨੂੰ ਆਨੰਦ ਵਿਹਾਰ ਥੋੜਾ ਨੇੜੇ ਪੈਂਦਾ ਹੁੰਦਾ ਸੀਗਾ, ਤਾਂ ਉਹਨਾਂ ਦੇ ਪਾਰਕ ਵਿੱਚ ਕਰਵਾਤਾ ਸੀਗਾ।
ਅੱਛਾ, ਹਾਂ, ਬਸ ਠੀਕ ਹੈ।
ਮੇਰਾ ਤਾਂ ਉਹ ਝੂਲਾ ਫੇਵਰੇਟ ਹੈ, ਉਹਦਾ ਝੂਲਾ ਫੇਵਰੇਟ ਹੈ।
ਹੈਂ, ਇਹ
ਇਹ ਉਸ ਦਿਨ ਚਾਰ ਚਾਰ ਆਂਟੀਆਂ ਬੈਠ ਕੇ ਉਰੇ ਝੂਲਾ ਲੈ ਰਹੀਆਂ।
ਇਹਦਾ ਜੀ ਇਹਦਾ
ਮੈਂ ਕਿਹਾ ਆਹ ਚੀਜ਼ ਤਾਂ ਤੁਸੀਂ ਤੋੜ ਦੋਗੇ ਇਹਨਾਂ ਨੂੰ ਚਾਰ ਦਿਨਾਂ 'ਚ। ਇਹ ਵਾਲਾ ਇਹ ਵੈਲਡਿੰਗ ਕਰਵਾਈ ਦੁਬਾਰਾ, ਚਾਰ ਆਂਟੀਆਂ ਇਕੱਠੀਆਂ।
ਤੋੜ ਵੀ ਦਿੱਤਾ ਸੀ ਪਹਿਲਾਂ।
4-400 ਤੁਹਾਡੀ 50,000 ਸਾਲ ਦੀਆਂ ਲੇਡੀ।
ਮੈਂ ਕਿਹਾ ਇਸ ਨੂੰ ਕਹਿੰਦੇ ਆ ਵੀ ਜਿਹੜੀ ਲੇਡੀਜ਼ ਉਮਰ ਦੀ ਵੀ ਹੋ ਗਈ, ਉਹ ਵੀ ਆਪਣਾ ਆਰਾਮ ਨਾਲ ਬੈਠ ਕੇ ਉਰੇ ਆਨੰਦ ਲੈ ਰਹੀ ਹੈ।
ਪਰ ਚਲੋ 200-300 ਬੰਦੇ ਦੀ ਫੁੱਟਬਾਲ ਹੋ ਰਹੀ ਹੈ ਜੀ, 200-300 ਬੰਦੇ ਡੇਲੀ।
ਹਾਂ, 200-300 ਬੰਦੇ ਡੇਲੀ ਫੁੱਟਬਾਲ ਹੋ ਰਹੀ ਹੈ।
ਹਾਂ
ਸ਼ਾਮ ਨੂੰ ਤਾਂ ਬਹੁਤ ਘੱਟ ਹੁੰਦਾ ਜੀ।
ਸਰ, 150-200 ਬੰਦਾ ਕਲੋਨੀ ਦਾ ਹੀ ਆ ਜਾਂਦਾ ਹੈ।
ਹਾਂ,
ਬੱਚੇ ਬਹੁਤ ਇੰਜੋਏ ਕਰਦੇ।
ਚੰਗੀ ਗੱਲ ਹੈ। ਤੁਸੀਂ ਕਲੋਨੀ ਵਾਲੇ ਚਲੋ ਇੱਥੇ ਵੀ ਕਰੋ, ਨਾਲ ਉਹ ਵਾਕਿੰਗ ਟਰੈਕ ਤੇ ਸੈਰ ਕਿਉਂ ਨਹੀਂ ਕਰਦੇ?
ਲਿਟਰਲੀ ਭਈਆ, ਹਾਂ, ਬਹੁਤ ਬਹੁਤ ਸ਼ੁਕਰੀਆ ਆ ਕੇ ਭਈਆ ਬਹੁਤ ਅੱਛੀ ਚੀਜ਼ ਦਿੱਤੀ ਹੈ।
ਨਹੀਂ ਚਲੋ ਸ਼ੁਕਰੀਆ, ਠੀਕ ਹੈ, ਉਹ ਤੇ ਸੈਰ ਵੀ ਕਰੇ।
ਇਹਨਾਂ ਦਾ ਨਾ ਅੱਜ ਤੱਕ ਕਿਸੇ ਨੇ ਨਹੀਂ ਸੋਚਿਆ ਸੀਗਾ, ਇੰਨੀ ਗੰਦਗੀ ਉਰੇ ਭਰੀ ਹੋਈ ਸੀਗੀ, ਜਿਹਨੂੰ ਤੁਸੀਂ ਐ ਸਾਫ਼ ਕਰਤਾ ਹੈ, ਬਿਲਕੁਲ ਸਫਾਇਆ ਜਿਵੇਂ ਕਹਿੰਦੇ ਆ।
ਬਸ ਇਹਨੂੰ ਹੁਣ ਰਾਜੇ ਸੰਭਾਲ ਕੇ ਰੱਖੋ, ਇਹਨੂੰ ਹੁਣ ਆਪਦੀ ਕਮੇਟੀ ਬਣਾ ਕੇ ਸੰਭਾਲ ਕੇ ਰੱਖੋ।
ਇਹਨਾਂ ਨੂੰ ਕਿਹਾ ਜੀ ਕਮੇਟੀ ਬਣਾਉਣ ਇਹ, ਠੀਕ ਹੈ, ਉਹ ਮੇਨਟੇਨ ਕਰਨ ਤੇ ਨਾਲੇ ਡਿਊਟੀ ਲੱਗੇ ਉਹਨਾਂ ਦੀ। ਜੇ ਨਹੀਂ ਮੇਨਟੇਨ ਹੋਈ ਤਾਂ ਕਿਉਂ ਨਹੀਂ ਹੋਈ, ਤੇ ਹੋਈ ਹੈ ਤੇ ਸਰ ਉਹ ਵੀ ਕਰ ਲਈ ਪੂਰੀ ਬੰਦੇ ਨੋਮੀਨੇਟ ਕਰੋ,
ਬਿਲਕੁਲ ਠੀਕ ਹੈ। ਹਾਂਜੀ, ਹਾਂ, ਕਰ ਲਓ ਜੀ, ਕਰ ਲਓ, ਕਰ ਲਓ।
ਕਰ ਲਓ, ਕਰ ਲਓ, ਕਰ ਲਓ ਸਰ, ਕਰੋ।
ਗੱਲ ਇਹ ਆ ਵੀ ਇਹਦੀ ਬਣਾ ਤਾਂ ਬਹੁਤ ਕੁਛ ਰਹੇ ਆ, ਬਹੁਤ ਸੋਹਣਾ ਹੋ ਗਿਆ, ਪਰ ਮੇਨਟੇਨੈਂਸ ਲਈ ਕੋਈ।
ਬੈਠਣਾ ਹੈ, ਧੀਆਂ ਭੈਣਾਂ ਨੇ ਬੈਠਣਾ ਹੈ, ਬੱਚਿਆਂ ਨੇ ਖੇਡਣਾ ਹੈ। ਸੋ ਇਹਦੀ ਮੇਨਟੇਨੈਂਸ ਦੀ ਕਮੇਟੀ ਤੁਸੀਂ ਬਣਾ ਲਓ, ਜੋ ਤੁਹਾਨੂੰ ਮਿਊਨਿਸਪਲ ਕਮੇਟੀ ਮੇਰੀ ਨਹੀਂ, ਉਹ ਦੇ ਦਾਂਗੇ ਜੀ, ਉਹ ਦੇ ਦਾਂਗੇ ਤੁਹਾਨੂੰ।
ਨਹੀਂ, ਬੰਦਾ ਤਾਂ ਮਾਲੀ ਦਾ ਚਾਹੀਦਾ ਸਰ। ਹਾਂ, ਮਾਲੀ ਦਾ ਚਾਹੀਦਾ ਨਾ।
ਕਮੇਟੀ ਦੇ ਵਿੱਚੋਂ ਮੁਲਾਜ਼ਮ ਮਿਲ ਜਾਣਗੇ, ਪਰ ਉਹਨਾਂ ਦੇ ਸਿਰ ਤੇ ਖੜ ਕੇ ਕਰਾਉਣ ਦਾ ਕੰਮ ਹੈ ਜਿਹੜਾ, ਤੁਸੀਂ ਉਹ ਜ਼ਿੰਮੇਵਾਰੀ ਤੁਸੀਂ ਸਾਰੇ ਓਟ ਲਓ।
ਹਾਂ, ਮੁਲਾਜ਼ਮ ਦੀ ਗੱਲ ਆ। ਇੱਕ ਸਾਡੀ ਕਲੋਨੀ 'ਚ 1500 ਦੇ ਕਰੀਬ ਬੰਦਾ ਰਹਿੰਦਾ ਜੀ।
ਸਾਡੀ ਕਲੋਨੀ ਦਾ ਵੀਰ ਜੀ ਹੁਣ ਸਾਰਾ ਕੁਝ ਹੋ ਗਿਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਬੇਟਾ, ਇੱਧਰ ਇੱਧਰ ਹੋ ਜਾਓ, ਆ ਜਾਓ ਭੈਣੇ, ਇੱਧਰ ਆ ਜਾਓ।
ਹਾਂਜੀ, ਹਾਂ, ਬਾਈਟ ਉਹਨੇ ਕਰਨੀ। ਉਧਰ ਦੀ ਆ ਜਾਓ, ਉਹ ਪੇਨ ਆਵੇ ਪਿੱਛੇ।
ਆ ਜਾਓ, ਤੁਸੀਂ ਵੀ ਆ ਜਾਓ।
ਵਾਈਟ ਵਾਈਟ।
ਬਾਈਟ ਲੈਣੀ ਬੋਲੋ ਕਰੋ।
ਸਰ, ਪਾਰਕ ਦਾ ਰਾਉਂਡ ਲਗਾ ਲਿਆ ਹੁਣ ਆਪਾਂ ਨੇ, ਕੀ ਕਹਿਣਾ ਚਾਹੋਗੇ? ਪਾਰਕ ਤੁਸੀਂ ਵੀ ਸ਼ਾਇਦ ਪਹਿਲੀ ਜਾਂ ਦੂਜੀ ਵਾਰੀ ਆਏ ਹੋਵੋਗੇ, ਵੀ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹੂੰਗਾ ਕਿ ਮੇਰਾ ਕੰਮ ਹੈ ਨੁਮਾਇੰਦਾ ਹੋਣ ਦੇ ਨਾਤੇ, ਜੋ ਜ਼ਿੰਮੇਵਾਰੀ ਲੋਕਾਂ ਨੇ ਲਾਈ ਹੈ ਕਿ ਇੱਕ ਚੀਜ਼ ਡਿਵੈਲਪ ਹੈ ਜਿਹੜੀ ਉਹ ਕਰਕੇ ਦਈਏ। ਹੁਣ ਇਹ ਜਿਹੜੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਸਭ ਤੋਂ ਗੰਦਗੀ ਵਾਲੀ ਜਗ੍ਹਾ ਸੀਗੀ, ਅਵਾਰਾ ਪਸ਼ੂ ਬੈਠੇ ਰਹਿੰਦੇ ਸੀਗੇ, ਟਰੱਕ ਵਗੈਰਾ ਖੜੇ ਰਹਿੰਦੇ ਸੀਗੇ। ਹੁਣ ਉਸ ਜਗ੍ਹਾ ਦੀ ਸਾਫ਼ ਸਫਾਈ ਕਰਕੇ ਇਹ 'ਚ 200 ਮੀਟਰ ਦਾ ਟਰੈਕ ਬਣ ਗਿਆ, ਇਹਦੇ ਵਿੱਚ ਝੂਲੇ ਲੱਗ ਗਏ, ਇਹਦੇ 'ਚ ਬਜ਼ੁਰਗਾਂ ਦੇ, ਲੇਡੀਜ਼ ਦੇ ਬੈਠਣ ਲਈ ਬੈਂਚ ਲੱਗ ਗਏ, ਇਹਦੇ ਲਈ ਇੱਕ ਤਰੀਕੇ ਦਾ ਓਪਨ ਜਿਮ ਹੈ ਜਿਹੜਾ ਉਹ ਲੱਗ ਗਿਆ, ਇਹਦੇ ਲਈ ਯੋਗਾ ਕਰਨ ਦੇ ਲਈ ਇੱਕ ਸੈਕਸ਼ਨ ਹੈ ਜਿਹੜਾ ਉਹ ਤਿਆਰ ਹੋ ਗਿਆ, ਇਹਦੇ ਵਿੱਚ ਦੋ ਗ੍ਰੀਨ ਬੈਲਟਸ ਬਣ ਗਈਆਂ, ਇਹਦੇ ਵਿੱਚ ਇੱਕ ਬੱਚਿਆਂ ਦੇ ਮਿੱਟੀ ਦੇ ਵਿੱਚ ਖੇਡਣ ਦੇ ਲਈ ਉਹ ਜਿਹੜੀ ਸੈਂਡ ਪਿਟ ਹੈ ਉਹ ਵੀ ਬਣ ਗਈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨੂੰ ਅਸੀਂ ਆਪਦੇ ਵੱਲੋਂ ਪੂਰਾ ਜੋ ਬੈਸਟ ਪੋਸੀਬਲ ਬਣਾ ਸਕਦੇ ਸੀਗੇ ਉਹ ਬਣਾਤਾ। ਹੁਣ ਮੈਂ ਸਾਰੇ ਜਿਹੜੇ ਲੋਕਲ ਏਰੀਆ ਦੇ ਵਿੱਚ ਲੋਕਲ ਲੋਕ ਰਹਿੰਦੇ ਨੇ, ਆਸੇ-ਪਾਸੇ ਮੁਹੱਲੇ ਵਾਲੇ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਲਾਜ਼ਮ ਜਿਹੜਾ ਚਾਹੀਦਾ ਹੋਊਗਾ ਕਮੇਟੀ ਵੱਲੋਂ ਮਿਲ ਜੂਗਾ, ਪਰ ਇਹਦੀ ਸਾਂਭ ਸੰਭਾਲ ਰੱਖਣ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਇਹਨਾਂ ਨੂੰ ਮੈਂ ਬੇਨਤੀ ਕੀਤੀ ਤੁਸੀਂ ਆਪਦੀ ਇੱਕ ਕਮੇਟੀ ਬਣਾ ਲਓ ਤੇ ਸੰਭਾਲੋ ਤਾਂ ਕਿ ਲੰਬਾ ਸਮਾਂ ਲੋਕ ਇਹਦਾ ਲਾਹਾ ਜਿਹੜਾ ਉਹ ਲੈ ਸਕਣ। ਸੋ ਸਾਰਿਆਂ ਨੂੰ ਇੱਕ ਵਾਰ ਭਾਈ ਬਹੁਤ ਬਹੁਤ ਫੇਰ ਦੁਬਾਰਾ ਤੋਂ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਲਓ ਜੀ, ਹੋ ਗਿਆ।